ਸ੍ਰੀ ਰਾਗ ਮਹੱਲਾ ਤੀਜਾ ਗੋਵਿੰਦ ਗੁਣੀ ਨਿਧਾਨ ਹੈ ਅੰਤ ਨਾ ਪਾਇਆ ਜਾਏ ਕਠਿਨੀ ਬਦਨੀ ਨ ਪਾਈਐ ਹਉ ਮੈਂ ਵਿੱਚ ਹਉ ਜਾਏ ਸਤਿਗੁਰ ਮਿਲਿਆ ਸਤਿ ਭੈ ਰਚੈ ਆਪ ਵਸੈ ਮਨ ਆਇ ਪਾਈ ਰੇ ਗੁਰਮੁਖ ਬੂਜੈ ਕੋਈ ਬਿਨ ਬੂਝੇ ਕਰਮ ਸਮਾਵਣੀ ਜਨਮ ਪਦਾਰਥ ਹੋਇ ਰਹਾ ਜਿਨਨੀ ਚਾਖਿਆ ਤਿਨਿ ਸਾਧ ਪਾਇਆ ਬਿਨ ਚਾਖੇ ਭਰਮ ਤੁਲਾਏ ਅੰਮ੍ਰਿਤ ਸਾਚਾ ਨਾਮ ਹੈ ਕਹਿਣਾ ਕਛੂ ਨਾ ਜਾਏ ਪੀਵਤੁ ਹਉ ਪਰਵਾਣ ਭਇਆ ਪੂਰਾ ਸ਼ਬਦ ਸਮਾਇ ਆਪੇ ਦੇਤਾ ਪਾਇਇ ਹੋਰ ਕਰਣਾ ਕਛੂ ਨਾ ਜਾਏ ਦੇਵਣ ਵਾਲੇ ਕੈ ਹੱਥ ਦਾਤ ਹੈ ਗੁਰੂ ਦੁਆਰੇ ਪਾਇਐ ਜਿਹਾ ਕੀ ਤੋਂ ਤੇਹਾ ਹੋਆ ਜਿਹੇ ਕਰਮ ਕਮਾਇ ਜਤ ਸਤ ਸੰਜਮ ਨਾਮ ਹੈ ਜਿਨ ਨਾਮੈ ਨਿਰਮਲ ਨਾ ਹੋਈ ਪੂਰਾ ਭਾਗ ਨਾਮ ਮਨ ਵਸੈ ਸ਼ਬਦ ਮਿਲਾਵਾ ਹੋਈ ਨਾਨਕ ਸਹਜੇ ਹੀ ਰੰਗ ਵਰਤਦਾ ਹਰ ਗੁਣ ਪਾਵੇ ਸੋਈ ਸ੍ਰੀ ਰਾਗ ਮਹੱਲਾ 3 ਕਾਇਆ ਸਾਧ ਹੈ ਉਰਦ ਤਪ ਕਰੈ ਵਿਚਹੁ ਹਮੈ ਨਾ ਜਾਇ ਅਧਿਆਤਮ ਕਰਮ ਜੀ ਕਰੇ ਨਾਮ ਨ ਕਬ ਹੀ ਪਾਇ ਗੁਰ ਕੈ ਸ਼ਬਦ ਜੀਵਤ ਮਰੈ ਹਰ ਨਾਮ ਅਵਸੈ ਮਨ ਆਇ ਸੁਣ ਮਨ ਮੇਰੇ ਭਜ ਸਤ ਗੁਰ ਸ਼ਰਣਾ ਗੁਰ ਪ੍ਰਸਾਦਿ ਸੁਤੀਐ ਵਿਖ ਭਵ ਜਲ ਸ਼ਬਦ ਗੁਰ ਪਰਣਾ ਰਹਾ ਤ੍ਰ ਗੁਣ ਸਭਾ ਧਾਤ ਹੈ ਦੂਜਾ ਭਾਵ ਵਿਕਾਰ ਬੰਦ ਪੜਾਏ ਬੰਧਨ ਮੋਹ ਬਾਧਾ ਨਹ ਬੂਝੈ ਵਿਖਿਆ ਪਿਆਰ ਸਤਗੁਰ ਮਿਲਿਆ ਤ੍ਰਿਪਤੀ ਛੁਟੈ ਚੌਥੈ ਪਦਮੁਖ ਦੁਆਰ ਉਰਤੇ ਮਾਰਗ ਪਾਈਐ ਚੁਕੈ ਮੋਹ ਗੁਬਾਰ ਸ਼ਬਦ ਮਰੈ ਤਾ ਉਧਰੈ ਪਾਏ ਮੋਖ ਦੁਆਰ ਗੁਰ ਪ੍ਰ사ਦੀ ਮਿਲ ਰਹਿ ਸਚਨਾਮ ਕਰਤਾਰ ਇਹ ਮਨੁ ਆਤ ਸਵਲ ਹੈ ਛੱਡੇ ਨਾ ਕਿਤਾ ਉਪਾਏ ਦੂਜੇ ਭਾਏ ਦੁੱਖ ਲਾਏ ਦਾ ਬਹੁਤੀ ਦੇ ਸਜਾਏ ਨਾਨਕ ਨਾਮ ਲੱਗੇ ਸੇ ਉੱਬਰੇ ਆਵ ਮੈਂ ਸ਼ਬਦ ਗਵਾਏ ਸ੍ਰੀ ਰਾਗ ਮਹੱਲਾ 3ਾ ਕਿਰਪਾ ਕਰੇ ਗੁਰ ਪਾਈਐ ਹਰ ਨਾਮੋਂ ਦੇ ਦਿਰੜਾਏ ਜਿਨ ਗੁਰ ਤੇ ਨਾ ਨਾ ਪਾਇਓ ਵਿਰਥਾ ਜਨਮ ਗਵਾਏ ਮਨ ਮੁਖ ਕਰਮ ਕਮਾਵਣੇ ਦਰਗਾਹ ਮਿਲੈ ਸੁਜਾਈ ਮਨ ਰੇ ਦੂਜਾ ਤਉ ਚੁਕਾਏ ਅੰਤਰ ਤੇਰਾ ਹਰ ਵਸੈ ਗੁਰ ਸੇਵਾ ਸੁਖ ਪਾਏ ਰਹਾਉ ਸਚ ਬਾਣੀ ਸਤ ਸ਼ਬਦ ਹੈ ਜਾਂ ਸਚ ਧਰੇ ਪਿਆਰ ਹਰ ਕਾ ਨਾਮ ਮਨ ਵਸੈ ਹੋ ਮੈਂ ਕ੍ਰੋਧ ਨਿਵਾਰੂ ਮਨ ਨਿਰਮਲ ਨਾਮ ਧਿਆਈਐ ਤਾ ਪਾਏ ਮੁਖ ਦੁਆਰ ਮੈਂ ਵਿੱਚ ਜਗ ਬਿਨ ਸਦਾ ਮਰ ਜੰਮੈ ਆਵੈ ਜਾਏ ਮਨ ਮੁਖ ਸ਼ਬਦ ਨ ਜਾਣਨੀ ਜਸਨ ਪਤ ਗਵਾਏ ਗੁਰ ਸੇਵਾ ਨ ਪਾਈਐ ਸੱਚੇ ਰਹੈ ਸਮਾਈ ਸ਼ਬਦ ਮੰਨਿਆ ਗੁਰ ਪਾਈਐ ਵਿੱਚ ਹੋ ਆਪ ਗਵਾਏ ਅਨਿਲ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਈ ਨਾਮ ਪਦਾਰਥ ਮਨ ਵਸਿਆ ਦਾਨਕ ਸਹਿਜ ਸਮਾਈ ਸ੍ਰੀ ਰੱਤ ਮਹੱਲਾ ਤੀਜਾ ਜਿਨਿ ਪੁਰਖਿ ਸਤਗੁਰ ਨਾ ਸੇਵਿਓ ਸੇ ਦੁਖੀਏ ਜੁਗ ਚਾਰ ਕਰ ਹੁੰਦਾ ਪੁਰਖ ਨਾ ਪਛਾਨਿਆ ਅਭਿਮਾਨ ਮੁਤੇ ਅਹੰਕਾਰ ਸਤਗੁਰ ਕ્યા ਛਟਕਿਆ ਮੰਗ ਛਕੇ ਸੰਸਾਰ ਸੱਚਾ ਸ਼ਬਦ ਨਾ ਸੇਵਿਓ ਸਭ ਕਾਜ ਸਵਾਰਨ ਹਾਰ ਮਨ ਮੇਰੇ ਸਦਾ ਹਰ ਵੇਖ ਹਦੂਰ ਜਨਮ ਮਰਨ ਦੁਖ ਪਰ ਹਰੈ ਸ਼ਬਦ ਰਿਆ ਭਰਪੂਰ ਰਹਾ ਸੱਚ ਸਲਾਹਨ ਸੇ ਸੱਚੇ ਸੱਚਾ ਨਾਮ ਅਧਾਰ ਸੱਜੀਕਾਰ ਤਮਾਵਣੀ ਸੱਚੇ ਨਾਲ ਪਿਆਰ ਸੱਚਾ ਸਾਹ ਵਰਤਦਾ ਕੋਏ ਨਾ ਮੇ ਟਨਹਾਰ ਮਨ ਮੁਖ ਮੈਲ ਨਾ ਪਾਏਨੀ ਊੜ ਮੁਠੇ ਊੜਿਆਰ ਉਮੈਂ ਕਰਤਾ ਜਗੁ ਮੂਆ ਗੁਰ ਬਿਨ ਕੋਰ ਅੰਧਾਰ ਮਾਇਆ ਮੋ ਵਿਸਾਰਿਆ ਸੁਖ ਦਾਤਾ ਦਾਤਾਰ ਸਤਗੁਰ ਸੇਵਹਿ ਤਾ ਉਭਰੈ ਸੱਚ ਰਖੈ ਉਰਤਾਰ ਕਿਰਪਾ ਤੇ ਹਰ ਪਾਈਐ ਸੱਚ ਸ਼ਬਦ ਵਿਚਾਰ ਸਤਗੁਰ ਸੇਵ ਮਨ ਨਿਰਮਲਾ ਉਮੈਂ ਤਜ ਵਿਕਾਰ ਆਪ ਛੋੜ ਜੀਵ ਤਮਰੈ ਗੁਰ ਕੈ ਸ਼ਬਦ ਵਿਚਾਰ ਤੰਦਾਤ ਆਵਤ ਰਹਿ ਗਏ ਲਾਗਾ ਸਾਚ ਪਿਆਰ ਸਚ ਰਤੇ ਮੁਖ ਉਜਲੇ ਸਤਿ ਸਾਚੈ ਦਰਬਾਰ ਸਤਿਗੁਰ ਪ੍ਰਖ ਨਾ ਮੰਨਿਓ ਸ਼ਬਦ ਨ ਲਗੋ ਪਿਆਰ ਇਸਾਨ ਦਾਨ ਜੀਤਾ ਕਰੈ ਦੂਜੈ ਭਾਇ ਖੁਆਰ ਹਰ ਜੀਉ ਆਪਣੀ ਕਿਰਪਾ ਕਰੇ ਤਾ ਲਾਗੈ ਨਾਮ ਪਿਆਰ ਨਾਨਕ ਨਾਮ ਸੰਭਾਲਿਖੋ ਗੁਰ ਕੈ ਹੀ ਅਪਾਰ ਸ੍ਰੀ ਰਾਗ ਮਹੱਲਾ 3 ਕਿਸ ਹਾਂ ਸੇਵੀਂ ਕਿਆ ਜਪ ਕਰੀ ਸਤਿਗੁਰੂ ਕੋ ਚੌਂ ਜਾਏ ਸਤਿਗੁਰ ਕਾ ਭਾਣਾ ਮੰਨ ਲਈ ਵਿਚ ਹਾਂ ਆਪ ਗੁਵਾਈ ਇਹ ਹਾਂ ਸੇਵਾ ਚਾਪਰੀ ਨਾਮ ਬਸੈ ਮਨ ਆਏ ਨਾਮਹਿ ਕੀਤੇ ਸੁਖ ਪਾਈਐ ਸਚੈ ਸ਼ਬਦ ਸੁਹਾਏ ਮਨ ਮੇਰੇ ਆਨੰਦ ਜਨ ਜਾਗ ਹਰਿ ਚੇ ਆਪਣੀ ਖੇਤੀ ਰੱਖ ਲੈ ਕੂੰਜ ਪੜੇਗੀ ਖੇਤ ਰਹਾ ਮਨ ਕੀਆ ਇੱਛਾ ਪੂਰੀਆ ਸ਼ਬਦ ਰਿਆ ਭਰਪੂਰ ਭੈ ਭਾਏ ਭਗਤ ਪਰਹ ਦਿਨ ਰਾਤੀ ਹਰ ਜੀਉ ਵੇਖੈ ਸਦਾ ਦੂਰ ਸੱਚੈ ਸ਼ਬਦ ਸਦਾ ਮਨ ਰਾਤਾ ਭੰਗਿਆ ਸਰੀਰ ਹੰਦੂਰ ਨਿਰਮਲ ਸਾਹਿਬ ਪਾਇਆ ਸਾਚਾ ਗੁਣੀ ਵਹੀਰ ਜੋ ਜਾਗੇ ਸੇ ਉਬਰੇ ਸੂਤੇ ਗਏ ਮੁਹਾਈ ਸੱਚਾ ਸ਼ਬਦ ਨਾ ਪਛਾਣਿਓ ਸੁਪਨਾ ਗਿਆ ਵਿਹਾਈ ਸੁਝੇ ਘਰ ਕਾਪਾ ਹੋਣਾ ਜਿਉ ਆਇਆ ਤਿਉ ਜਾਇ ਮਨ ਮੁਖ ਜਨਮ ਵਿਰਥਾ ਗਿਆ ਕਿਆ ਮੁਹ ਦੇਸੀ ਜਾਇ ਸਭ ਕਿਛ ਆਪੇ ਆਪ ਹੈ ਔ ਮੈਂ ਵਿੱਚ ਕਹਿਨ ਨਾ ਜਾਇ ਗੁਰ ਕੈ ਸ਼ਬਦਿ ਪ੍ਰਸ਼ਾਣੀਐ ਦੁਖ ਹਉਮੈ ਵਿਚਹੁ ਗਵਾਇ ਸਤਿਗੁਰ ਸੇਵਨ ਆਪਣਾ ਔ ਚਿੰਨ ਕੈ ਲਾਗਉ ਪਾਈ ਨਾਨਕ ਕਰ ਸਚੈ ਸਚਿਆ ਰਹੈ ਔ ਚਿੰਨ ਬਲ ਹਾਰੈ ਜਾਉ